ਸਤਿ ਸ਼੍ਰੀ ਅਕਾਲ ਜੀ, Nokri Guru channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰੰਟ ਅਫੇਅਰ ਦਾ ਟੌਪਿਕ ਲੈ ਕੇ ਆਏ ਹਾਂ, ਜੋ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੱਕ ਬਹੁਤ ਹੀ ਖਾਸ ਲੜਾਈ ਤੁਹਾਡੇ ਸਾਹਮਣੇ ਸਕਰੀਨ ਦੇ ਵਿੱਚ ਦਿਖ ਰਹੀ ਹੋਵੇਗੀ। ਜਿਵੇਂ ਕਿ ਲੜਾਈ ਤਾਂ ਪਹਿਲਾਂ ਸਰਹੱਦਾਂ ਦੀ ਲੜਾਈ ਚੱਲਦੀ ਆ, ਭਾਰਤ ਤੇ ਪਾਕਿਸਤਾਨ ਦੇ ਵਿੱਚ ਚੱਲੀ ਜਾਂਦੀ ਆ, ਬਹਿਸ ਚੱਲੀ ਜਾਂਦੀ ਆ ਸਰਹੱਦਾਂ ਦੇ ਮੁੱਦੇ ਦੇ ਉੱਤੇ। ਕਦੇ ਹੁੰਦੀ ਆ ਕ੍ਰਿਕਟ ਦੇ ਮੁੱਦੇ ਦੇ ਉੱਤੇ ਕਿ ਮੈਚ ਕਿੱਥੇ ਹੋਣਾ, ਭਾਰਤ ਕਹਿੰਦਾ ਪਾਕਿਸਤਾਨ 'ਚ ਨਹੀਂ ਖੇਡਣਾ ਅਤੇ ਪਾਕਿਸਤਾਨ ਕਹਿੰਦਾ ਭਾਰਤ 'ਚ ਨਹੀਂ ਖੇਡਣਾ, ਮਤਲਬ ਕਿ ਕੁਛ ਇੱਦਾਂ ਦੇ ਮੁੱਦੇ ਚੱਲਦੇ ਹੀ ਰਹਿੰਦੇ ਆ, ਠੀਕ ਆ। ਅਤੇ ਹੁਣ ਇੱਕ ਨਵਾਂ ਮੁੱਦਾ ਹੈ ਜਿਸ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜਿਹੜੀ ਲੜਾਈ ਆ ਉਹ ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਚਾਵਲ ਦੀ ਲੜਾਈ, ਚਾਵਲਾਂ ਦੀ ਲੜਾਈ ਕਿਵੇਂ? ਬਾਸਮਤੀ ਚਾਵਲਾਂ ਦੀ ਲੜਾਈ, ਠੀਕ ਆ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਬਾਸਮਤੀ ਚਾਵਲ ਦੀ ਲੜਾਈ, ਜਿਸ ਦੇ ਵਿੱਚ ਬਾਰੇ ਆਪਾਂ ਡਿਸਕਸ ਕਰਾਂਗੇ। ਇਹ ਪੂਰੀ ਵੀਡੀਓ ਆ, ਠੀਕ ਹੈ ਨਾ। ਤੁਹਾਨੂੰ ਮੋਟਾ ਮੋਟਾ ਸਾਰਾ ਸਮਝਾ ਦਿੱਤਾ ਜਾਊਗਾ ਅਤੇ ਇਹ ਪ੍ਰਸ਼ਨ ਵੀ ਆ ਇਸ ਦੇ ਰਿਗਾਰਡਿੰਗ, ਠੀਕ ਹੈ ਨਾ। ਪ੍ਰਸ਼ਨ ਆ ਸਕਦਾ ਨਾ, ਕਰੰਟ ਅਫੇਅਰ ਦਾ ਟੌਪਿਕ ਇਹ। ਪੰਜਾਬੀ ਦੇ ਵਿੱਚ ਵੀ ਇਹ ਟੌਪਿਕ ਆਪਣੇ ਥੱਲੇ ਲਿਖਿਆ ਹੋਇਆ, ਜਿਨ੍ਹਾਂ ਨੇ ਪੰਜਾਬੀ 'ਚ ਪੜ੍ਹਨਾ, PDF ਤੁਹਾਨੂੰ ਮਿਲ ਜੇਗੀ, ਠੀਕ ਆ। ਅਤੇ ਹੁਣ ਆਪਾਂ ਸਮਝਦੇ ਹਾਂ ਮੋਟਾ ਮੋਟਾ ਹੈ ਕਿ ਇਸ ਕਰੰਟ ਅਫੇਅਰ ਦੇ ਟੌਪਿਕ ਦੇ ਵਿੱਚ ਇੰਡੀਆ ਨੇ ਯੂਰਪੀਅਨ ਕੋਰਟ ਦੇ ਵਿੱਚ ਮਤਲਬ ਕਿ ਪਹੁੰਚ ਕੀਤੀ ਆ। ਕਿਸ ਕਾਰਨ ਕਰਕੇ? ਇੰਡੀਆ ਕਹਿੰਦਾ ਕਿ ਪਾਕਿਸਤਾਨ ਨੇ ਜਿਹੜਾ ਬਾਸਮਤੀ ਰਾਈਸ ਦੇ ਉੱਤੇ ਆਪਣਾ ਹੱਕ ਜਤਾਇਆ ਕਿ ਬਾਸਮਤੀ ਰਾਈਸ ਆ ਜਿਹੜਾ ਉਹਨਾਂ ਦੇ ਦੇਸ਼ ਦੇ ਵਿੱਚੋਂ ਪੈਦਾ ਹੋਣਾ ਸ਼ੁਰੂ ਹੋਇਆ ਸਭ ਤੋਂ ਪਹਿਲਾਂ, ਵੀ GI tag ਉਹਨਾਂ ਦਾ, ਮਤਲਬ ਕਿ ਵੀ ਬਾਸਮਤੀ ਰਾਈਸ 'ਤੇ ਪਾਕਿਸਤਾਨ ਹੱਕ ਜਤਾ ਰਿਹਾ ਕਿ ਸਾਡਾ ਹੈ ਬਾਸਮਤੀ ਰਾਈਸ, ਸਾਡੇ ਦੇਸ਼ 'ਚੋਂ ਪੈਦਾ ਹੋਣਾ ਸ਼ੁਰੂ ਹੋਇਆ। ਉਹਨਾਂ ਨੇ ਕੋਈ ਪ੍ਰੂਫ ਪੇਸ਼ ਕੀਤਾ ਹੋਣਾ ਇਸ ਦੀ ਹੱਕਦਾਰੀ ਦਾ ਯੂਰਪੀਅਨ ਯੂਨੀਅਨ ਦੇ ਵਿੱਚ, ਅਤੇ ਯੂਰਪੀਅਨ ਯੂਨੀਅਨ ਤੋਂ ਉਹ ਪ੍ਰੂਫ ਭਾਰਤ ਨੇ ਮੰਗਿਆ ਤਾਂ ਯੂਰਪੀਅਨ ਯੂਨੀਅਨ ਨੇ ਮਨਾ ਕਰਤਾ, ਕਹਿੰਦੇ ਅਸੀਂ ਤੁਹਾਨੂੰ ਇਹ ਪ੍ਰੂਫ ਨਹੀਂ ਦੇ ਸਕਦੇ। ਅਤੇ ਇਸ ਦੇ ਕਾਰਨ ਭਾਰਤ ਨੇ ਫਿਰ ਯੂਰਪੀਅਨ ਯੂਨੀਅਨ ਦੇ ਕੋਰਟ ਦੇ ਵਿੱਚ ਜਾ ਕੇ ਕੇਸ ਕਰਤਾ ਕਿ ਸਾਨੂੰ ਇਹ ਪ੍ਰੂਫ ਦਿੱਤਾ ਜਾਵੇ ਜੋ ਉਹਨਾਂ ਨੇ ਪੇਸ਼ ਕੀਤਾ। ਹੁਣ ਆਪਾਂ ਡਿਸਕਸ ਕਰਦੇ ਹਾਂ ਮੁੱਦੇ ਨੂੰ ਕਿਆ ਹੈ। ਜਿਹੜਾ ਇਹ ਬਾਸਮਤੀ ਰਾਈਸ ਦਾ ਮੁੱਦਾ ਏ, ਇਹ ਦੋਵਾਂ ਦੇਸ਼ਾਂ ਦੇ ਵਿਚਕਾਰ ਲੰਬੇ ਸਮੇਂ ਤੋਂ ਚੱਲ ਰਿਹਾ, ਠੀਕ ਆ। ਅਤੇ ਦੋਨੇ ਦੇਸ਼ਾਂ ਦੇ ਵਿੱਚ ਬਾਸਮਤੀ ਉੱਗ ਰਹੀ ਹੈ, ਠੀਕ ਆ। ਅਤੇ ਬਾਸਮਤੀ ਚਾਵਲ ਜਿਹੜੇ ਦੋਨਾਂ ਦੇਸ਼ਾਂ 'ਚ ਉੱਗ ਰਹੇ ਆ, ਅਤੇ specially international market like European Union ਖਰੀਦ ਰਿਹਾ ਹੈ ਨਾ ਬਾਸਮਤੀ ਦੇ ਚਾਵਲ। ਪਾਕਿਸਤਾਨ ਜ਼ਿਆਦਾ ਵੇਚ ਰਿਹਾ ਹੈ ਯੂਰਪੀਅਨ ਯੂਨੀਅਨ ਨੂੰ, ਭਾਰਤ ਤੋਂ ਘੱਟ ਲੈ ਰਿਹਾ ਯੂਰਪੀਅਨ ਯੂਨੀਅਨ, ਠੀਕ ਹੈ ਨਾ। ਯੂਰਪੀਅਨ ਮਤਲਬ ਯੂਰਪ ਦੇਸ਼ ਭਾਰਤ ਤੋਂ ਘੱਟ ਲੈ ਰਹੇ ਆ, ਪਾਕਿਸਤਾਨ ਤੋਂ ਜ਼ਿਆਦਾ ਲੈ ਰਹੇ ਆ। ਆਪਣਾ ਭਾਰਤ ਦਾ ਜਿਹੜਾ ਬਾਸਮਤੀ ਚਾਵਲ ਆ ਉਹ ਕਿੱਥੇ ਵਿਕ ਰਿਹਾ ਜ਼ਿਆਦਾ? ਗੁਲਫ ਖੇਤਰ 'ਚ, ਗਲਫ ਕੰਟਰੀਜ਼ ਦੇ ਵਿੱਚ ਵਿਕ ਰਿਹਾ। ਸਾਊਦੀ ਅਰਬ ਹੈ ਨਾ, ਦੁਬਈ ਹੋ ਗਿਆ ਹੈ ਨਾ, ਕਤਰ ਹੈ ਨਾ, ਇਹਨਾਂ ਦੇਸ਼ਾਂ ਦੇ ਵਿੱਚ ਜ਼ਿਆਦਾ ਵਿਕ ਰਿਹਾ। ਅਤੇ ਯੂਰਪੀਅਨ ਯੂਨੀਅਨ ਅਤੇ ਆਸਟ੍ਰੇਲੀਆ ਦੇ ਵਿੱਚ ਜ਼ਿਆਦਾ ਚਾਵਲ ਪਾਕਿਸਤਾਨ ਦਾ ਬਾਸਮਤੀ ਰਾਈਸ ਜਾ ਰਿਹਾ, ਠੀਕ ਆ। ਅਤੇ ਉਸ ਤੋਂ ਬਾਅਦ ਅੱਗੇ ਆ ਗਿਆ, ਯੂਰਪੀਅਨ ਯੂਨੀਅਨ ਨੇ ਜਿਹੜਾ ਡਿਸੀਜਨ ਕੀਤਾ ਹੈ ਬਾਸਮਤੀ ਬਾਸਮਤੀ ਦੇ GI tag ਉੱਤੇ। GI tag ਹੁੰਦਾ ਵੀ ਭੂਗੋਲਿਕ ਖੇਤਰ, ਕਿਸ ਭੂਗੋਲਿਕ ਖੇਤਰ ਨੂੰ ਇਹ ਚੀਜ਼ ਮਹੱਤਤਾ ਕਰਦੀ ਹੈ, ਮਤਲਬ ਕਿਸ ਭੂਗੋਲਿਕ ਖੇਤਰ ਲਈ, ਖੇਤਰ ਦੀ ਇਹ ਮੇਨ ਚੀਜ਼। ਜਿਵੇਂ ਕਿ ਕਹਿੰਦੇ ਪਾਕਿਸਤਾਨ ਕਲੇਮ ਕਰ ਰਿਹਾ ਵੀ ਸਾਡੇ ਭੂਗੋਲਿਕ ਖੇਤਰ ਦੀ ਹੈ, ਸਾਡੇ ਪਾਕਿਸਤਾਨ ਭੂਗੋਲਿਕ ਖੇਤਰ ਦੀ ਇਹ ਬਾਸਮਤੀ ਚਾਵਲ ਆ, ਠੀਕ ਆ। ਇਹ ਇਹਨਾਂ ਦਾ ਭਾਰਤ ਦਾ ਇਹਨਾਂ ਦੇ ਉੱਤੇ ਕੋਈ ਅਧਿਕਾਰ ਨਹੀਂ। ਬਾਸਮਤੀ ਚਾਵਲ ਵੀ ਸਭ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਪੈਦਾ ਹੋਣੇ ਸ਼ੁਰੂ ਹੋਏ ਆ। ਤਾਂ ਇਸ ਦੇ ਵਿੱਚ ਕਿਆ ਹੋਇਆ? ਯੂਰਪੀਅਨ ਯੂਨੀਅਨ ਨੇ ਜਿਹੜੀ ਮਤਲਬ ਕਿ ਜਦੋਂ ਭਾਰਤ ਨੇ ਯੂਰਪੀਅਨ ਯੂਨੀਅਨ ਤੋਂ ਪ੍ਰੂਫ ਮੰਗਿਆ, ਜਿਹੜਾ ਪਾਕਿਸਤਾਨ ਨੇ ਪ੍ਰੂਫ ਉੱਥੇ ਪੇਸ਼ ਕੀਤਾ ਹੈ ਕਿ ਸਾਡੇ ਏਰੀਏ 'ਚ ਸਭ ਤੋਂ ਪਹਿਲਾਂ ਪੈਦਾ ਹੋਣਾ ਸ਼ੁਰੂ ਹੋਇਆ ਹੈ ਬਾਸਮਤੀ ਰਾਈਸ, ਤਾਂ ਯੂਰਪੀਅਨ ਯੂਨੀਅਨ ਨੇ ਉਹਨੂੰ ਰਿਜੈਕਟ ਕਰਤਾ ਵੀ ਅਸੀਂ ਤੁਹਾਨੂੰ ਇਹ ਪ੍ਰੂਫ ਨਹੀਂ ਦੇ ਸਕਦੇ, ਜਿਹੜਾ ਪਾਕਿਸਤਾਨ ਨੇ ਸਾਨੂੰ ਪ੍ਰੂਫ ਜਮ੍ਹਾਂ ਕਰਵਾਇਆ ਹੈ, ਇਹ ਤੁਹਾਨੂੰ ਨਹੀਂ ਦਿਖਾ ਸਕਦੇ ਅਸੀਂ, ਠੀਕ ਆ। ਤੇ ਇੱਕ ਤਾਂ ਇਹ ਮੁੱਦਾ ਹੋ ਗਿਆ। ਉਸ ਤੋਂ ਬਾਅਦ ਰਿਜੈਕਟ ਕਿਉਂ ਕੀਤਾ ਡਾਕੂਮੈਂਟ, ਕਾਰਨ ਕੀ ਹੈ ਵੀ ਮਤਲਬ ਕਿ ਕਿਸ ਕਾਰਨ ਕਰਕੇ ਦੇਣਾ ਮਨਾ ਕਰਤਾ ਵੀ ਤੁਹਾਨੂੰ ਨਹੀਂ ਦਿਖਾ ਸਕਦੇ ਭਾਰਤ ਨੂੰ ਪਾਕਿਸਤਾਨ ਦਾ ਇਹ ਪ੍ਰੂਫ ਜਿਹੜਾ ਪਾਕਿਸਤਾਨ ਨੇ ਜਮ੍ਹਾਂ ਕਰਵਾਇਆ। ਇੱਕ ਤਾਂ ਵਪਾਰਿਕ ਹਿੱਤਾਂ ਕਰਕੇ, ਕਮਰਸ਼ੀਅਲ ਇੰਟਰਸਟ ਹੁੰਦਾ ਵਪਾਰਿਕ ਹਿੱਤਾਂ, ਠੀਕ ਆ, ਵੀ ਵਪਾਰਿਕ ਹਿੱਤ ਉਹਨਾਂ ਦੇ ਖਰਾਬ ਹੋ ਜਾਣਗੇ, ਹੈ ਨਾ, ਅਤੇ ਅੰਤਰਰਾਸ਼ਟਰੀ ਰਿਲੇਸ਼ਨ, ਅੰਤਰਰਾਸ਼ਟਰੀ ਸੰਬੰਧ ਆ ਜਿਹੜੇ ਉਹਨਾਂ ਦੇ ਖਰਾਬ ਹੋ ਜਾਣਗੇ ਅਤੇ ਵਪਾਰਿਕ ਹਿੱਤ ਜੋ ਉਹਨਾਂ ਦੇ ਵਿਚਕਾਰ ਚੱਲ ਰਹੇ ਆ ਯੂਰਪੀਅਨ ਯੂਨੀਅਨ ਅਤੇ ਪਾਕਿਸਤਾਨ ਦੇ ਵਿਚਕਾਰ, ਉਹ ਖਰਾਬ ਹੋ ਸਕਦੇ ਆ ਜੇ ਅਸੀਂ ਉਹਨਾਂ ਦਾ ਪ੍ਰੂਫ ਤੁਹਾਨੂੰ ਦਿਖਾ ਦਈਏ, ਠੀਕ ਆ, ਤਾਂ ਕਰਕੇ ਉਹਨਾਂ ਨੇ ਨਹੀਂ ਦਿਖਾਇਆ। ਉਸ ਤੋਂ ਬਾਅਦ ਜਦ ਇਹ ਸਭ ਕੁਝ ਹੋ ਗਿਆ ਤਾਂ ਭਾਰਤ ਨੇ ਕਿਆ ਚਾਹਿਆ? ਭਾਰਤ ਕਹਿੰਦਾ ਹੁਣ ਯੂਰਪੀਅਨ ਯੂਨੀਅਨ ਦੇ ਯੂਰਪੀਅਨ ਕੋਰਟ ਦੇ ਵਿੱਚ ਆਪਾਂ ਕੇਸ ਪਾਵਾਂਗੇ। ਤਾਂ ਯੂਰਪੀਅਨ ਯੂਨੀਅਨ ਦੇ ਯੂਰਪੀਅਨ ਕੋਰਟ ਦੇ ਵਿੱਚ ਭਾਰਤ ਨੇ ਕੇਸ ਫਾਈਲ ਕਰਤਾ, ਠੀਕ ਹੈ ਨਾ, ਵੀ ਸਾਨੂੰ ਯੂਰਪੀਅਨ ਯੂਨੀਅਨ ਨੇ ਰਿਫਿਊਜ਼ਲ ਦੇ ਦਿੱਤੀ, ਯੂਰਪੀਅਨ ਦੇਸ਼ਾਂ ਨੇ ਰਿਫਿਊਜ਼ ਕਰਤਾ ਸਾਨੂੰ ਇਹ ਨਹੀਂ, ਯੂਰਪੀਅਨ ਸੰਘ ਨੇ ਸਾਨੂੰ ਇਹ ਦਿਖਾਇਆ ਨਹੀਂ ਪ੍ਰੂਫ, ਠੀਕ ਆ, ਵੀ ਇਸ ਦੇ ਵਿੱਚ ਜਾਂ ਤਾਂ ਕੋਈ ਪਾਰਦਰਸ਼ਤਾ ਮਤਲਬ ਘੱਟ ਆ, ਹੈ ਨਾ, ਵੀ ਪ੍ਰੂਫ ਦੇ ਵਿੱਚ ਜਾਂ ਤਾਂ ਪ੍ਰੂਫ ਸਹੀ ਨਹੀਂ ਹੈਗਾ, ਠੀਕ ਆ, ਲੁਕੋਇਆ ਜਾ ਰਿਹਾ ਜਾਣ ਬੁੱਝ ਕੇ, ਹੈ ਨਾ, ਪਾਕਿਸਤਾਨ ਦੇ ਹਿੱਤ ਲਈ, ਪਾਕਿਸਤਾਨ ਨਾਲ ਆਪਣੇ ਉਹਨਾਂ ਨੇ ਸੰਬੰਧ ਵਧੀਆ ਰੱਖਣ ਲਈ ਜਾਣ ਕੇ ਐਵੀਡੈਂਸ ਨੂੰ ਛੁਪਾ ਰਹੇ ਆ, ਹੈ ਨਾ। ਇਸ ਮੁੱਦੇ ਦੇ ਉੱਤੇ ਭਾਰਤ ਨੇ ਯੂਰਪੀਅਨ ਯੂਨੀਅਨ ਦੇ ਕੋਰਟ ਦੇ ਵਿੱਚ ਕੇਸ ਫਾਈਲ ਕਰਤਾ। ਹੁਣ ਕੇਸ ਦਾ ਕੋਈ ਰਿਜ਼ਲਟ ਆਏਗਾ, ਹੈ ਨਾ, ਅੱਗੇ ਦੇਖਦੇ ਹਾਂ। ਤੇ ਜਿਹੜਾ ਇਹ ਜਾਂ ਤਾਂ ਇਸ ਕੇਸ ਦਾ ਮਤਲਬ ਕਿ ਯੂਰਪੀਅਨ ਯੂਨੀਅਨ ਪਾਕਿਸਤਾਨ ਨੂੰ ਫੇਵਰ ਕਰ ਰਿਹਾ, ਹੈ ਨਾ, ਵੀ ਤਾਂ ਨਹੀਂ ਦਿਖਾ ਰਿਹਾ, ਹੈ ਨਾ, ਤੇ ਜਾਂ ਫਿਰ ਜੋ ਉਹਨਾਂ ਨੇ ਜੋ ਪ੍ਰੂਫ ਪੇਸ਼ ਕੀਤੇ ਆ ਉਹਦੇ ਵਿੱਚ ਹਿਸਟੋਰੀਕਲ ਪ੍ਰੂਫ, ਜਿਵੇਂ ਪੁਰਾਤਨ ਕੋਈ ਪ੍ਰੂਫ ਹੁੰਦੇ ਨਾ ਵੀ ਇਸ ਦੇਸ਼ ਨੂੰ ਹੀ ਇਹ ਚੀਜ਼ ਸੰਬੰਧਿਤ ਆ, ਜਿਵੇਂ ਆਪਣੇ ਦੇਸ਼ ਨੇ ਇਹ ਪ੍ਰੂਫ ਰੱਖਿਆ ਹੋਇਆ ਕਿ ਯਜੁਰਵੇਦਾ ਜੋ ਆਪਣੀ ਐਂਸ਼ੀਅੰਟ ਸੈਕਰਡ ਬੁੱਕ ਆ ਨਾ, ਉਸ ਦੇ ਵਿੱਚ ਆਪਣੇ ਮਤਲਬ ਬਾਸਮਤੀ ਚਾਵਲਾਂ ਦਾ ਵਰਣਨ ਕੀਤਾ ਹੋਇਆ, ਠੀਕ ਆ। ਤੇ ਇਸ ਦੇ ਵਿੱਚ ਜਾਂ ਘਾਟ ਹੋ ਸਕਦੀ ਹੈ ਪਾਕਿਸਤਾਨ ਦਾ, ਜੋ ਪਾਕਿਸਤਾਨ ਦਾ ਪ੍ਰੂਫ ਆ, ਹੈ ਨਾ, ਉਹ ਹਿਸਟੋਰੀਕਲ ਕੋਈ ਪ੍ਰੂਫ ਨਹੀਂ ਦਿਖਾਇਆ ਹੋਊਗਾ ਉਹਨਾਂ ਨੇ ਪ੍ਰੋਪਰ, ਹੈ ਨਾ, ਜਾਂ ਫਿਰ ਉਹ ਪਾਕਿਸਤਾਨ ਨੂੰ ਵੈਸੇ ਫੇਵਰ ਕਰਦੇ ਹੋਣੇ ਆ, ਠੀਕ ਹੈ ਨਾ, ਉਹਨਾਂ ਭਾਰਤ ਨੂੰ ਫੇਵਰ ਨਹੀਂ ਕਰ ਰਹੇ, ਇਹ ਵੀ ਮੁੱਦਾ ਹੋ ਸਕਦਾ। ਉਸ ਤੋਂ ਬਾਅਦ ਇਹ ਲੀਗਲ ਬੈਟਰ ਆ ਜਿਹੜੀ, ਜੋ ਲੀਗਲ ਲੜਾਈ ਹੈ, ਇਹ ਕਾਨੂੰਨੀ ਲੜਾਈ, ਠੀਕ ਹੈ ਨਾ, ਇਹ ਕਾਨੂੰਨੀ ਲੜਾਈ ਦਾ ਰਿਜ਼ਲਟ ਕਿਆ ਆ ਰਿਹਾ? ਕਾਨੂੰਨੀ ਲੜਾਈ ਦਾ ਰਿਜ਼ਲਟ ਇਹ ਆ ਰਿਹਾ ਹੈ ਕਿ ਵਪਾਰਿਕ ਦੋਹਾਂ ਦੇਸ਼ਾਂ ਦੇ ਜੋ ਰਿਜ਼ਲਟ ਆਏਗਾ, ਦੋਵੇਂ ਦੇਸ਼ਾਂ ਦੇ ਵਪਾਰਿਕ ਹਿੱਤਾਂ ਨੂੰ, ਮਤਲਬ ਕਿ ਵਪਾਰਿਕ ਹਿੱਤਾਂ ਦੇ ਉੱਤੇ ਮਤਲਬ ਕਿ ਇਫੈਕਟ ਹੋ ਸਕਦਾ ਇਹਦਾ। ਕਿਵੇਂ? ਜੇ ਤਾਂ ਇਹ ਕੇਸ ਦਾ ਰਿਜ਼ਲਟ ਪਾਕਿਸਤਾਨ ਦੇ ਖਿਲਾਫ ਜਾਂਦਾ, ਮਤਲਬ ਕਿ ਕੋਰਟ ਕਹਿ ਦਿੰਦਾ ਵੀ ਦਿਖਾਓ ਪ੍ਰੂਫ, ਅਤੇ ਪ੍ਰੂਫ ਦੇ ਵਿੱਚ ਸਹੀ ਨਾ ਸ਼ੋਅ ਹੋਇਆ ਪਾਕਿਸਤਾਨ ਤੋਂ, ਹੈ ਨਾ, ਜੋ ਪਾਕਿਸਤਾਨ ਨੇ ਉੱਥੇ ਪ੍ਰੂਫ ਦਿੱਤਾ ਹੋਇਆ ਨਾ, ਉਹ 'ਚ ਪ੍ਰੂਫ 'ਚ ਸਹੀ ਸ਼ੋਅ ਹੋਇਆ ਕਿ ਇਹ ਪਾਕਿਸਤਾਨ ਨੂੰ ਰਿਲੇਟ ਕਰਦੇ ਆ ਬਾਸਮਤੀ ਚਾਵਲ, ਤਾਂ ਫਿਰ ਪਾਕਿਸਤਾਨ ਨੂੰ ਘਾਟਾ ਹੈ। ਨਹੀਂ ਫਿਰ ਜੇ ਉਹਨਾਂ ਨੇ ਕੋਈ ਵਧੀਆ ਪ੍ਰੂਫ ਦਿੱਤਾ ਹੋਇਆ, ਠੀਕ ਹੈ ਨਾ, ਭਾਰਤ ਨਾਲੋਂ ਜ਼ਿਆਦਾ ਸਟਰੋਂਗ ਪ੍ਰੂਫ, ਤਾਂ ਭਾਰਤ ਨੂੰ ਘਾਟਾ ਹੈ। ਕਿਉਂਕਿ ਘਾਟਾ ਕਿਵੇਂ, ਤੁਹਾਨੂੰ ਦੱਸਦਾ। ਜੇ ਪਾਕਿਸਤਾਨ ਓਰੀਜਨ ਦੇ ਚਾਵਲ ਹੋਏ ਤਾਂ ਸਾਰੀਆਂ ਕੰਟਰੀਆਂ ਕਹੋਗੀਆਂ ਸਾਨੂੰ ਤਾਂ ਓਰੀਜਨਲ ਚਾਵਲ ਪਾਕਿਸਤਾਨ ਦਾ ਬਾਸਮਤੀ ਚਾਵਲ ਚਾਹੀਦਾ, ਅਸੀਂ ਇੰਡੀਆ ਦਾ ਬਾਸਮਤੀ ਚਾਵਲ ਨਹੀਂ ਲੈਣਾ। ਇੱਦਾਂ ਹੀ ਜੇ ਮਤਲਬ ਕਿ ਇਹ ਮਤਲਬ ਰਿਜ਼ਲਟ ਆਉਂਦਾ ਹੈ ਕਿ ਇਹ ਭਾਰਤ ਦੇ ਮੂਲ ਦਾ ਮਤਲਬ ਕਿ ਓਰੀਜਨ ਆ ਬਾਸਮਤੀ ਚਾਵਲ ਦੀ, ਤਾਂ ਭਾਰਤ ਦਾ ਬਾਸਮਤੀ ਚਾਵਲ ਜ਼ਿਆਦਾ ਵਿਕੇਗਾ, ਠੀਕ ਹੈ ਨਾ। ਅਤੇ ਮਤਲਬ ਇਸ ਚੀਜ਼ ਦਾ ਮੁੱਦਾ ਹੈ ਵੀ ਦੋਹਾਂ ਦੇਸ਼ਾਂ ਦੇ ਵਪਾਰਿਕ ਹਿੱਤਾਂ ਦੇ ਉੱਤੇ ਇਫੈਕਟ ਕਰੇਗਾ ਇਹ ਕੋਈ ਜੋ ਵੀ ਰਿਜ਼ਲਟ ਆਏਗਾ, ਜਦੋਂ ਉਹ ਬਾਹਰਲੀਆਂ ਕੰਟਰੀਆਂ 'ਚ ਇਹਨੂੰ ਵੇਚਣਗੇ, ਠੀਕ ਆ। ਉਸ ਤੋਂ ਬਾਅਦ ਹੁਣ ਬਟ ਨੈਕਸਟ ਵੀ ਹੋਏਗਾ ਕੀ, ਠੀਕ ਆ? ਯੂਰਪੀਅਨ ਕੋਰਟ ਆਫ ਜਸਟਿਸ ਦਾ ਇਹਨੂੰ ਰਿਵਿਊ ਕਰੇਗੀ, ਦੇਖੇਗੀ ਇਹਨੂੰ, ਠੀਕ ਆ, ਸਾਰਾ ਮਤਲਬ ਕਿ ਕੇਸ ਦੇਖੇਗੀ, ਠੀਕ ਆ, ਜੋ ਇਹਨਾਂ ਦਾ GI dispute, geographical indication dispute ਚੱਲ ਰਿਹਾ ਦੋਵਾਂ ਦੇਸ਼ਾਂ ਦਾ, ਠੀਕ ਆ। ਅਤੇ ਉਸ ਤੋਂ ਬਾਅਦ ਇਹਦਾ ਕੋਈ ਰਿਜ਼ਲਟ ਆਏਗਾ, ਠੀਕ ਹੈ ਨਾ। ਇਹਦੀ ਕੋਈ ਹਿਸਟੋਰੀਕਲ ਐਗਰੀਕਲਚਰ ਪ੍ਰੈਕਟਿਸ ਦੇਖੀ ਜਾਊਗੀ ਕਿ ਵੀ ਪਹਿਲਾਂ ਐਗਰੀਕਲਚਰ ਖੇਤੀਬਾੜੀ ਦੀ ਕੋਈ ਪ੍ਰੈਕਟਿਸ ਹੁੰਦੀ ਸੀ ਪੁਰਾਤਨ ਕੋਈ ਮਤਲਬ ਕਿ ਬਾਸਮਤੀ ਦੀ, ਠੀਕ ਆ, ਦੋਵਾਂ ਦੇਸ਼ਾਂ ਦੇ ਦੇਖਿਆ ਜਾਊਗਾ, ਹੈ ਨਾ, ਕੁਛ ਇੱਦਾਂ ਦਾ। ਫਿਰ ਬਾਅਦ 'ਚ ਇਸ ਦਾ ਰਿਜ਼ਲਟ ਸ਼ੋਅ ਹੋਏਗਾ, ਲੇਕਿਨ ਇਸ ਦਾ ਇਫੈਕਟ ਬਹੁਤ ਜ਼ਿਆਦਾ ਪਏਗਾ, ਠੀਕ ਆ, ਕਿਉਂਕਿ ਉਸ ਦੇਸ਼ ਤੋਂ ਹੀ ਅਗਲਾ ਲੈਣਾ ਚਾਹੇਗਾ ਚਾਵਲ ਵੀ ਜਿਸ ਦੇਸ਼ ਦਾ ਓਰੀਜਨਲ ਚਾਵਲ ਹੋਇਆ, ਕਿਉਂਕਿ ਅਗਲਾ ਕਹੇਗਾ ਨਾ ਵੀ ਮੇਨ ਓਰੀਜਨ ਤਾਂ ਇਹਨਾਂ ਕੋਲ ਆ, ਹੈ ਨਾ, ਵੀ ਮੇਨ ਫਾਰਮੂਲਾ ਤਾਂ ਇਹਨਾਂ ਕੋਲ ਆ, ਇਹਨਾਂ ਦੇ ਦੇਸ਼ 'ਚ ਪੈਦਾ ਹੋਣ ਲੱਗਿਆ, ਹੈ ਨਾ, ਜਿਸ ਨੂੰ ਵੀ। ਤਾਂ ਹੀ ਪਾਕਿਸਤਾਨ ਆਪਣਾ ਜ਼ੋਰ ਲਾ ਰਿਹਾ ਇੱਧਰ, ਇੰਡੀਆ ਆਪਣਾ ਜ਼ੋਰ ਲਾ ਰਿਹਾ, ਮਤਲਬ ਦੋਨੋਂ ਦੇਸ਼ਾਂ ਦਾ ਇਹ ਮਤਲਬ ਕਿ ਭਖਦਾ ਮੁੱਦਾ ਇਸ ਟਾਈਮ ਬਣਿਆ ਹੋਇਆ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਪ੍ਰਸ਼ਨ। ਪ੍ਰਸ਼ਨ ਆ ਸਕਦਾ, ਬਹੁਤ ਇੰਪੋਰਟੈਂਟ ਟੌਪਿਕ ਹੈ, ਠੀਕ ਹੈ ਨਾ, ਇੰਟਰਨੈਸ਼ਨਲ ਰਿਲੇਸ਼ਨ ਦਾ ਟੌਪਿਕ ਹੈ ਇਹ, ਅਤੇ ਇਸ ਦੇ ਉੱਤੇ ਪ੍ਰਸ਼ਨ ਆ ਸਕਦਾ। ਹੁਣ ਆਪਾਂ MCQ ਥੋੜ੍ਹੇ ਡਿਸਕਸ ਕਰ ਲੈਂਦੇ ਹਾਂ। ਇਹ ਕਹਿੰਦੇ ਯੂਰਪੀਅਨ ਯੂਨੀਅਨ ਨੇ ਕਾਹਤੋਂ ਰਿਜੈਕਟ ਕਰਤੀ ਜਿਹੜੀ ਪਲੀ ਪਾਈ ਸੀ ਵੀ ਸਾਨੂੰ ਪ੍ਰੂਫ ਦਿਖਾਇਆ ਜਾਵੇ ਪਾਕਿਸਤਾਨੀ ਡਾਕੂਮੈਂਟ ਦਾ, ਠੀਕ ਆ, ਬਾਸਮਤੀ ਓਰੀਜਨ ਦੇ ਉੱਤੇ, ਬਾਸਮਤੀ ਦੀ ਓਰੀਜਨ ਵੀ ਉਹਨਾਂ ਦੇ ਦੇਸ਼ 'ਚ ਹੋਈ ਆ। ਯੂਰਪੀਅਨ ਯੂਨੀਅਨ ਨੇ ਕਾਹਤੇ ਮਤਲਬ ਕਿ ਰਿਜੈਕਟ ਕਰਤੀ? ਯੂਰਪੀਅਨ ਯੂਨੀਅਨ ਨੇ ਭਾਰਤ ਦੀ ਐਪਲੀਕੇਸ਼ਨ ਇਸ ਕਰਕੇ ਰਿਜੈਕਟ ਕਰੀ ਆ, ਜਾਂ ਤਾਂ ਵੀ ਇਹਦੇ ਵਿੱਚ ਲੈਕ ਆਫ ਟਰਾਂਸਪੇਰੈਂਸੀ, ਵੀ ਪਾਰਦਰਸ਼ਤਾ ਘੱਟ ਹੋ ਸਕਦੀ ਆ, ਠੀਕ ਹੈ ਨਾ। ਜਿਹੜੀ GI application process ਲਗਾਈ ਆ ਵੀ ਉਸ ਦੇ ਵਿੱਚ ਪਾਰਦਰਸ਼ਤਾ, GI application ਜਿਹੜੀ ਲਗਾਈ ਆ ਉਸ ਦੇ ਵਿੱਚ ਪਾਰਦਰਸ਼ਤਾ ਘੱਟ ਹੋ ਸਕਦੀ ਆ, ਹੈ ਨਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, Why did the European Union reject India request to assess Pakistan's proof regarding the origin of basmati? ਮਤਲਬ ਇਹ ਵੀ ਉਹੀ ਆ ਵੀ ਪ੍ਰੂਫ ਕਾਹਤੇ ਰਿਜੈਕਟ ਕਰਿਆ, ਵੀ ਪ੍ਰੂਫ ਦਿਖਾਣਾ ਨਹੀਂ ਹੈਗਾ। ਇੱਕ ਤਾਂ ਵਪਾਰਕ ਹਿੱਤਾਂ ਨਾਲ, ਪਾਕਿਸਤਾਨ ਨਾਲ ਉਹਨਾਂ ਦੇ ਵਪਾਰਕ ਹਿੱਤ ਯੂਰਪੀਅਨ ਯੂਨੀਅਨ ਦੇ ਖਰਾਬ ਹੋ ਸਕਦੇ ਆ, ਠੀਕ ਆ, ਉਹਨਾਂ ਨੂੰ ਬਚਾ ਕੇ ਰੱਖਣ ਲਈ, ਠੀਕ ਆ। ਦੂਜਾ ਇੱਕ ਰਾਜਨੀਤਿਕ ਕਾਰਨਾਂ ਕਰਕੇ। ਇਹ ਦੋ ਕਾਰਨਾਂ ਦਾ ਕਰਕੇ ਆਨਸਰ ਆਪਸ਼ਨ ਡੀ ਆ, ਬੋਥ ਏ ਤੇ ਸੀ, ਮਤਲਬ ਕਿ ਵਪਾਰਿਕ ਹਿੱਤਾਂ ਤੇ ਰਾਜਨੀਤਿਕ ਕਾਰਨਾਂ ਕਰਕੇ ਯੂਰਪੀਅਨ ਯੂਨੀਅਨ ਦਿਖਾਉਣਾ ਨਹੀਂ ਚਾਹੁੰਦਾ ਪਾਕਿਸਤਾਨ ਦਾ ਪ੍ਰੂਫ ਭਾਰਤ ਨੂੰ। ਉਸ ਤੋਂ ਅਗਲਾ ਕੁਐਸਚਨ, ਅਗਲਾ ਪ੍ਰਸ਼ਨ ਆ ਗਿਆ ਕਿ ਇਸ ਮਤਲਬ ਕਿ what action did India take after the European Union rejected its request for document access? ਕਹਿੰਦੇ ਭਾਰਤ ਨੇ ਕਿਆ ਐਕਸ਼ਨ ਲਿੱਤਾ ਜਦੋਂ ਯੂਰਪੀਅਨ ਯੂਨੀਅਨ ਨੇ ਉਹਨਾਂ ਨੂੰ ਪ੍ਰੂਫ ਦਿਖਾਉਣ ਤੋਂ ਮਨਾ ਕਰਤਾ, ਤਾਂ ਭਾਰਤ ਨੇ ਕਿਹੜਾ ਸਟੈਪ ਲਿੱਤਾ? ਤੁਹਾਨੂੰ ਸਾਰਿਆਂ ਨੂੰ ਆਪਾਂ ਪੜ੍ਹਾ ਦਿੱਤਾ ਕਿ ਉਹ ਯੂਰਪੀਅਨ ਕੋਰਟ ਦੇ ਵਿੱਚ ਉਹਨਾਂ ਨੇ ਕੇਸ ਫਾਈਲ ਕਰਤਾ। ਯੂਰਪੀਅਨ ਕੋਰਟ ਆਫ ਜਸਟਿਸ ਆ ਜਿਹੜਾ, ਉੱਥੇ ਮੂਵ ਕਰ ਗਏ, ਉੱਥੇ ਕੇਸ ਫਾਈਲ ਕਰਤਾ। ਅਗਲਾ ਪ੍ਰਸ਼ਨ ਕਹਿੰਦੇ GI stands for, ਵੀ GI ਦਾ ਮਤਲਬ ਕੀ ਹੈ? GI ਜਿਹੜਾ ਵਿੱਚ ਆਪਾਂ ਗੱਲ ਕਰ ਰਹੇ ਹਾਂ, ਉਹਦਾ ਮਤਲਬ ਕੀ ਹੈ? GI ਦਾ ਫੁੱਲ ਫਾਰਮ ਕੀ ਹੈ? ਜੀਓਗ੍ਰਾਫੀਕਲ ਇੰਡੀਕੇਸ਼ਨ। ਇਹ ਵੀ ਆ ਸਕਦਾ ਪ੍ਰਸ਼ਨ, ਠੀਕ ਹੈ, ਜੀਓਗ੍ਰਾਫੀਕਲ ਇੰਡੀਕੇਸ਼ਨ, ਠੀਕ ਹੈ। ਤੇ ਇਹ ਤੁਹਾਨੂੰ ਵੀ A B C level ਦੀਆਂ ਪੋਸਟਾਂ ਦੇ ਵਿੱਚ ਪ੍ਰਸ਼ਨ ਜ਼ਰੂਰ ਉੱਠੇਗਾ, ਕਿਉਂਕਿ ਇੰਪੋਰਟੈਂਟ ਕਰੰਟ ਅਫੇਅਰ ਦਾ ਪ੍ਰਸ਼ਨ ਹੈ। ਡਿਸਪਿਊਟਡ ਕੰਟਰੀ ਦੇ ਵਿੱਚ, ਦੋ ਦੇ ਵਿੱਚ ਡਿਸਪਿਊਟ ਚੱਲ ਰਿਹਾ, ਇੰਟਰਨੈਸ਼ਨਲ ਰਿਲੇਸ਼ਨਸ ਦਾ, ਹਨਾ, ਮਤਲਬ ਕਿ ਇੰਪੋਰਟੈਂਟ ਪ੍ਰਸ਼ਨ ਹੈ ਇਹ, ਠੀਕ ਹੈ ਨਾ? ਤੁਸੀਂ ਸਾਰੇ ਪ੍ਰਸ਼ਨ ਇਹ ਗੋ ਥਰੂ ਹੋਣਾ ਇੱਕ ਵਾਰੀ ਇਹਨਾਂ ਨੂੰ। ਤੇ ਅਗਲਾ, which of the following is not mentioned as a reason for India challenging the European Union decision in court? ਕਹਿੰਦੇ ਕਿਹੜਾ ਮੁੱਦਾ ਨਹੀਂ ਹੋ ਸਕਦਾ ਇਹਨਾਂ ਚੋਂ ਕਿ ਜਿਸ ਲਈ ਭਾਰਤ ਚੈਲੰਜ ਕਰ ਰਿਹਾ, ਯੂਰਪੀਅਨ ਯੂਨੀਅਨ ਦੇ ਵਿੱਚ ਡਿਸੀਸ਼ਨ ਲੈਣ ਲਈ ਕੋਰਟ ਦੇ ਵਿੱਚ ਗਿਆ ਹੈ? ਮਤਲਬ ਕਿ ਕਿਹੜਾ ਮੁੱਦਾ ਨਹੀਂ ਇਹਨਾਂ ਦੇ ਵਿੱਚ ਹੋ ਸਕਦਾ? ਇਹਨਾਂ ਦੇ ਵਿੱਚ ਇਹ ਵੀ ਇਮੀਡੀਏਟ ਇਕਨੋਮਿਕ ਲਾਸ ਹੋ ਜਾਏਗਾ ਡਿਊ ਟੂ ਡਿਸੀਸ਼ਨ, ਇਹ ਜੋ ਰਿਜ਼ਲਟ ਆਏਗਾ ਨਾ ਵੀ ਉਹਦੇ ਨਾਲ ਇੱਕ ਇਮੀਡੀਏਟ ਇਕਨੋਮਿਕ ਲਾਸ, ਇੱਦਾਂ ਦਾ ਕੁਛ ਨਹੀਂ, ਇੱਦਾਂ ਦਾ ਕੋਈ ਆਰਥਿਕ ਘਾਟਾ ਨਹੀਂ ਪੈਂਦਾ ਇੱਕਦਮ ਇਹ ਡਿਸੀਸ਼ਨ ਨਾਲ। ਮਤਲਬ ਕਿ ਇਹਦੇ ਨਾਲ ਜਿਹੜੇ ਇਫੈਕਟ ਪੈ ਸਕਦਾ ਹੈ, ਇਹ ਹੋ ਸਕਦਾ ਇੱਕ ਤਾਂ ਯੂਰਪੀਅਨ ਯੂਨੀਅਨ ਦਾ ਇਹ ਰਾਜਨੀਤਿਕ ਮੋਟੀਵੇਸ਼ਨ ਜਿਹੜਾ ਇਹ ਚੰਗਾ ਨਹੀਂ ਸਮਝਿਆ ਜਾ ਰਿਹਾ, ਹੈ ਨਾ, ਭਾਰਤ ਵੱਲੋਂ। ਇੱਕ ਹਿਸਟੋਰੀਕਲ ਐਵੀਡੈਂਸ ਆ ਜਿਹੜੇ ਪਾਕਿਸਤਾਨ ਦੇ, ਇਹਨਾਂ 'ਚ ਘਾਟ ਹੋ ਸਕਦੀ ਹੈ, ਤਾਂ ਭਾਰਤ ਨੇ ਅੱਗੇ ਯੂਰਪੀਅਨ ਕੋਰਟ ਦੇ ਵਿੱਚ ਗਿਆ, ਹੈ ਨਾ। ਇੱਕ ਇੰਡੀਆ ਆਪਣੇ ਐਗਰੀਕਲਚਰ ਹੈਰੀਟੇਜ ਨੂੰ ਪ੍ਰੋਟੈਕਟ ਕਰਕੇ ਰੱਖਣਾ ਚਾਹੁੰਦਾ, ਠੀਕ ਆ, ਤਾਂ ਕਰਕੇ ਵੀ ਭਾਰਤ ਦਾ ਹਿਸਟੋਰੀਕਲੀ ਭਾਰਤ ਦਾ ਹੱਕ ਆ ਬਾਸਮਤੀ ਦੀ ਰੀਜਨ ਦੇ ਉੱਤੇ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਕਹਿੰਦੇ ਪੋਟੈਂਸ਼ੀਅਲ ਆਊਟਕਮ ਕਿਆ ਆਏਗੀ ਜੇ ਭਾਰਤ ਜਿੱਤ ਜਾਂਦਾ ਇਹ ਕੇਸ ਯੂਰਪੀਅਨ ਯੂਨੀਅਨ ਦੇ ਵਿੱਚ? ਤਾਂ ਜਿਹੜਾ ਇੰਡੀਆ ਨੂੰ ਡਾਕੂਮੈਂਟ ਜਿਹੜਾ ਉਹ ਡਾਕੂਮੈਂਟ ਸ਼ੋਅ ਨਹੀਂ ਕਰ ਰਿਹਾ ਯੂਰਪੀਅਨ ਯੂਨੀਅਨ, ਉਹ ਦੇਖਣ ਦੀ ਪਰਮਿਸ਼ਨ ਮਿਲ ਜੇਗੀ, ਠੀਕ ਆ। ਉਹ ਅਸੈਸ ਕਰ ਸਕਦੇ ਨੇ ਡਾਕੂਮੈਂਟ ਨੂੰ, ਰਿਵਿਊ ਕਰਨ ਵਾਸਤੇ ਦੇਖ ਸਕਦੇ ਆ ਉਹ ਡਾਕੂਮੈਂਟ ਨੂੰ, ਠੀਕ ਆ, ਵੀ ਪ੍ਰੂਫ ਜਿਹੜਾ ਉਹਨਾਂ ਨੇ ਪਾਕਿਸਤਾਨ ਨੇ ਪੇਸ਼ ਕੀਤਾ ਉਹ ਦੇਖ ਸਕਦੇ ਆ। ਉਸ ਤੋਂ ਅਗਲਾ ਪ੍ਰਸ਼ਨ, ਕਹਿੰਦੇ ਕਿਹੜੇ ਹਿਸਟੋਰੀਕਲ ਰੈਫਰੈਂਸ ਦੇ ਵਿੱਚ ਭਾਰਤ ਦੇ basmati rice ਮੈਂਸ਼ਨ ਆ? ਹਿਸਟੋਰੀਕਲ ਰੈਫਰੈਂਸ ਕੀ ਹੈ ਜਿਸ ਦੇ ਵਿੱਚ ਬਾਸਮਤੀ ਚਾਵਲ ਬਾਰੇ ਮੈਂਸ਼ਨ ਆ ਲਿਟਰੇਚਰ ਦੇ ਵਿੱਚ? ਉਹ ਹੈਗਾ ਹੀਰ ਰਾਂਝਾ, ਪੋਇਮ ਹੀਰ ਰਾਂਝਾ ਦੇ ਵਿੱਚ ਬਾਸਮਤੀ ਚਾਵਲ ਬਾਰੇ ਮੈਂਸ਼ਨ ਆ। ਉਸ ਤੋਂ ਬਾਅਦ ਅੱਗੇ ਆ ਗਿਆ, ਕਿ ਇਹਨਾਂ ਦੇ ਵਿੱਚੋਂ ਕਿਹੜੀ ਬਾਡੀ ਹੈ ਜਿਹੜੀ ਉਹ ਜੀਓਗ੍ਰਾਫੀਕਲ ਇੰਡੀਕੇਸ਼ਨ ਦਾ ਟੈਗ ਦਿੰਦੀ ਹੈ ਬਾਸਮਤੀ ਰਾਈਸ ਨੂੰ, ਕਿਹੜੀ ਰਿਲੇਟ ਕਰਦੀ ਆ ਵੀ ਉਹਨਾਂ ਨੂੰ ਟੈਗ ਦਿੱਤਾ, ਬਾਸਮਤੀ ਰਾਈਸ ਨੂੰ GI tag ਦਿੱਤਾ ਹੋਇਆ, ਕਿਹੜੀ ਬਾਡੀ ਨੇ ਦਿੱਤਾ ਹੋਇਆ? ਇਹ ਆਪਣੇ ਦੇਸ਼ ਦੀਆਂ ਬਾਡੀਆਂ ਤੇ ਇਹ ਹੈਗੀ ਆ ਅਪੇਡਾ। ਅਪੇਡਾ ਨੇ ਮਤਲਬ ਕਿ GI tag ਦਿੰਦੀ ਹੈ ਕਿਸੇ ਵੀ ਚੀਜ਼ ਨੂੰ, ਕਿਸੇ ਪ੍ਰੋਡਕਟ ਨੂੰ, ਠੀਕ ਹੈ, ਵੀ ਇਹ ਸਪੈਸ਼ਲ ਉਸ ਖੇਤਰ ਨਾਲ ਰਿਲੇਟ ਕਰਦੀ ਆ, ਹੈ ਨਾ, ਵੀ ਕਿਸੇ ਖਾਸ ਖੇਤਰ ਦੀ ਖਾਸ ਚੀਜ਼, ਉਹਨੂੰ ਜੀਓਗ੍ਰਾਫੀਕਲ ਟੈਗ ਕਹਿੰਦੇ ਆ, ਠੀਕ ਆ। ਤੇ ਉਸ ਤੋਂ ਬਾਅਦ ਅੱਗੇ ਆ ਗਿਆ, What specific characteristic must basmati rice have to be eligible for GI tag according to APEDA? ਹਾਂ, ਕਿਸ ਕਾਰਨ ਕਰਕੇ ਬਾਸਮਤੀ ਰਾਈਸ ਨੂੰ ਅਪੇਡਾ ਨੇ GI tag ਦਿੱਤਾ ਹੋਇਆ? ਇਸ ਦਾ ਉੱਤਰ ਦੇਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਆਪਾਂ ਇਦਾਂ ਦੀਆਂ ਰੋਜ਼ਾਨਾ ਵੀਡੀਓ ਲੈ ਕੇ ਆਵਾਂਗੇ ਕਰੰਟ ਅਫੇਅਰ ਦੀਆਂ ਤੇ ਨਾਲ ਥਿਊਰੀ ਦੇ ਨਾਲ MCQ ਵੀ ਕਰਵਾਵਾਂਗੇ, ਠੀਕ ਆ। ਤੇ ਆਪਣੀ Nokri Guru ਐਪ ਵੀ ਹੈ ਇੱਕ, ਹਨਾ, ਉਸ ਦੇ ਉੱਤੇ ਵੀ ਜਲਦੀ ਤੁਹਾਨੂੰ ਇਹ ਸਾਰੀਆਂ PDFਾਂ ਮਿਲਣ ਲੱਗ ਜਾਣਗੀਆਂ, ਠੀਕ ਹੈ ਨਾ। ਉਹ ਵੀ ਡਾਊਨਲੋਡ ਕਰ ਲਿਓ ਤੇ 9888743699 ਨੰਬਰ ਹੈ, ਇਸ ਨੰਬਰ ਦੇ ਉੱਤੇ ਮੈਸੇਜ ਕਰ ਲਿਓ ਤੁਸੀਂ ਜੇ ਤੁਹਾਨੂੰ ਐਪ ਦਾ ਲਿੰਕ ਨਹੀਂ ਮਿਲਦਾ, ਠੀਕ ਆ। ਤੇ ਆਪਣਾ Nokri Guru Telegram channel ਵੀ ਆ, ਉਹਨੂੰ ਵੀ ਜੁਆਇਨ ਕਰ ਲਓ। ਤੇ ਇਸ ਸਵਾਲ ਦਾ ਉੱਤਰ ਹੈਗਾ ਕਿ ਚਾਵਲ ਦੀ 6.61 mm ਲੈਂਥ ਆ, ਠੀਕ ਆ, ਬਿਨਾਂ ਪਕਾਏ ਤੋਂ, ਠੀਕ ਆ, ਤਾਂ ਕਰਕੇ ਇਹਨੂੰ ਬਾਸਮਤੀ ਰਾਈਸ ਨੂੰ GI tag ਦਿੱਤਾ ਹੋਇਆ ਹੈ, ਜਿਸ ਦੀ ਐਵਰੇਜ, ਘੱਟੋ ਘੱਟ ਐਵਰੇਜ ਲੈਂਥ ਲੰਬਾਈ 6.61 mm ਆ, ਠੀਕ ਆ, ਬਿਨਾਂ ਪਕਾਏ ਤੋਂ। ਉਸ ਤੋਂ ਅੱਗੇ ਕਿਹੜੀ ਕੰਟਰੀਆਂ, ਦੇਸ਼ਾਂ ਦੇ ਵਿੱਚ ਬਾਸਮਤੀ ਹੈ ਜਿਹੜੇ ਟ੍ਰੈਡੀਸ਼ਨਲੀ, ਪੁਰਾਤਨੀ ਤੌਰ ਤੇ ਇੰਡੀਆ ਤੋਂ ਬਿਨਾਂ ਉਗਾਇਆ ਜਾਂਦਾ ਹੈ? ਇੰਡੀਆ ਤੋਂ ਬਿਨਾਂ ਹੋਰ ਕਿਹੜੀਆਂ ਕੰਟਰੀਆਂ 'ਚ ਵੀ ਉਗਾਇਆ ਜਾਂਦਾ? ਸ਼੍ਰੀਲੰਕਾ ਤੇ ਨੇਪਾਲ ਦੇ ਵਿੱਚ ਵੀ। ਨੇਪਾਲ ਵੀ ਇਸ ਤੋਂ ਬਾਅਦ ਕਲੇਮ ਕਰ ਰਿਹਾ ਹੈ, ਨੇਪਾਲ ਵੀ ਕਹਿ ਰਿਹਾ ਹੈ ਕਿ ਭਾਰਤ ਪਾਕਿਸਤਾਨ ਤੋਂ ਬਿਨਾਂ ਸਾਡਾ ਵੀ ਅਧਿਕਾਰ ਆ ਇਸ ਦੇ ਉੱਤੇ, ਬਾਸਮਤੀ ਰਾਈਸ ਦੇ ਉੱਤੇ, ਠੀਕ ਆ, ਵੀ ਸਾਡੇ ਉਹ ਨੇਪਾਲ ਕਹਿ ਰਿਹਾ ਵੀ ਸਾਡੇ ਇੱਥੇ ਓਰੀਜਨ ਹੋਈ ਹੈ ਇਹਦੀ ਬਾਸਮਤੀ ਰਾਈਸ ਦੀ। ਅਗਲਾ ਪ੍ਰਸ਼ਨ, When did India receive the GI tag for basmati rice domestically? ਮਤਲਬ ਡੋਮੈਸਟਿਕਲੀ ਜੇ ਆਪਾਂ ਗੱਲ ਕਰੀਏ ਤਾਂ GI tag ਕਦੋਂ ਦਿੱਤਾ ਗਿਆ ਬਾਸਮਤੀ ਰਾਈਸ ਨੂੰ ਭਾਰਤ ਦੇ ਵਿੱਚ? ਭਾਰਤ ਦੇ ਵਿੱਚ ਲੋਕਲੀ ਬਾਸਮਤੀ ਰਾਈਸ ਨੂੰ GI tag ਕਦੋਂ ਮਿਲਿਆ? 2016 ਦੇ ਵਿੱਚ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਕਹਿੰਦੇ ਕਿ ਕਿਹੜਾ ਮੇਨ ਆਰਗੂਮੈਂਟ ਭਾਰਤ ਦੁਆਰਾ ਵਰਤਿਆ ਗਿਆ ਹੈ ਕਿ ਬਾਸਮਤੀ ਰਾਈਸ ਦੀ ਓਰੀਜਨ ਉਹਨਾਂ ਦੇ ਦੇਸ਼ 'ਚ, ਆਪਣੇ ਭਾਰਤ ਦੇਸ਼ 'ਚ, ਮਤਲਬ ਕਿ ਕਿਹੜਾ ਮੇਨ ਆਰਗੂਮੈਂਟ ਕੀਤਾ ਗਿਆ? ਇਹ ਕਿਹੜੇ ਆਰਗੂਮੈਂਟ ਦੇ ਤਹਿਤ, ਮਤਲਬ ਕਿ ਇਸ ਦੇ ਵਿੱਚ ਭਾਰਤ ਨੇ ਦਿਖਾਇਆ ਕਿ ਬਾਸਮਤੀ ਓਰੀਜਨ ਜਿਹੜੀ ਉਰੇ ਟ੍ਰੈਡੀਸ਼ਨਲ ਆ, ਆਪਣੇ ਦੇਸ਼ ਦੇ ਵਿੱਚ ਫੋਕਲੋਰ ਆ, ਸਾਇੰਟੀਫਿਕਲੀ ਤੇ ਕੁਲਨਰੀ ਲਿਟਰੇਚਰ ਨਾਲ, ਆਪਣੇ ਲਿਟਰੇਚਰ ਨਾਲ ਜੁੜੀ ਹੋਈ ਹੈ। ਤਾਂ ਕਰਕੇ ਇਹ ਸਾਰੇ ਕਾਰਨ ਦੱਸੇ ਆ ਭਾਰਤ ਨੇ ਯੂਰਪੀਅਨ ਯੂਨੀਅਨ ਨੂੰ ਕਿ ਇਹ ਸਾਡੇ ਦੇਸ਼ ਨਾਲ ਸੰਬੰਧਿਤ ਆ ਬਾਸਮਤੀ ਰਾਈਸ। ਉਸ ਤੋਂ ਅਗਲਾ ਪ੍ਰਸ਼ਨ, ਕਹਿੰਦੇ ਕਿਹੜਾ ਇੰਟਰਨੈਸ਼ਨਲ ਐਗਰੀਮੈਂਟ Protection of the GI like basmati? ਕਿਸ ਅੰਤਰਰਾਸ਼ਟਰੀ ਸਮਝੌਤਾ ਜਿਹੜੀ ਬਾਡੀ ਆ ਉਹ ਗਵਰਨ ਕਰਦੀ ਆ ਇਹ GI tags ਆ ਜਿਹੜੇ ਮਿਲੇ GI, ਹੈ ਨਾ, ਜਿਵੇਂ ਬਾਸਮਤੀ ਦਾ GI ਆ, ਹੈ ਨਾ, ਹੋਰ ਚੀਜ਼ਾਂ ਦਾ ਵੀ GI tag ਨੂੰ ਕਿਹੜੀ ਬਾਡੀ ਦੇਖਦੀ ਹੈ ਇਹਨਾਂ ਨੂੰ? ਅੰਤਰਰਾਸ਼ਟਰੀ ਐਗਰੀਮੈਂਟ, ਹੈ ਨਾ, ਕਿਹੜੀ ਬਾਡੀ ਦੇਖਦੀ ਆ ਅੰਤਰਰਾਸ਼ਟਰੀ ਤੌਰ 'ਤੇ? ਤਾਂ ਦੋ ਬਾਡੀਆਂ, TRIPS, Trade Related Aspect of Intellectual Property Rights, ਤੇ ਪੈਰਿਸ ਕਨਵੈਨਸ਼ਨ। ਇਹ ਦੋਨੋਂ ਬਾਡੀਆਂ WTO ਦੇ ਅੰਡਰ ਇਹ ਦੇਖ ਰਹੀਆਂ ਇਹਨਾਂ ਨੂੰ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਅੰਡਰ ਇਹ ਦੋਨੋਂ ਬਾਡੀਆਂ ਜੋ ਇਹਨਾਂ ਨੂੰ ਦੇਖਦੀਆਂ ਕਿ GI tags ਕਿਹਨੂੰ ਕਿਹਨੂੰ ਮਿਲਿਆ ਹੋਇਆ, ਕਿਸ ਦੇਸ਼ ਦੀ ਨਾਲ ਸੰਬੰਧਿਤ ਹੈ ਇਹ GI tag ਵਾਲੀ, ਮਤਲਬ ਕਿ ਜੋ ਵੀ ਪ੍ਰੋਡਕਟ। ਇਸ ਦਾ ਉੱਤਰ ਆਪਸ਼ਨ ਏ ਆ। ਏ ਦੇ ਵਿੱਚ ਟ੍ਰਿਪਸ ਐਂਡ ਪੈਰਿਸ ਕਨਵੈਨਸ਼ਨ ਦੋਨੋਂ ਆ, ਠੀਕ ਆ, ਦੇਖਣਾ ਤੁਸੀਂ। ਉਸ ਤੋਂ ਅੱਗੇ ਆ ਗਿਆ, 1997 ਦੇ ਵਿੱਚ ਵੀ ਇੱਕ ਕਨਫਲਿਕਟ ਪੈਦਾ ਹੋਈ ਸੀ, ਡਿਸਪਿਊਟ ਪੈਦਾ ਹੋਇਆ ਸੀ, ਭਾਰਤ ਬਨਾਮ USA ਦੀ ਇੱਕ ਰਾਈਸ ਟੈਕ ਕੰਪਨੀ ਸੀ, ਠੀਕ ਆ, ਤੇ ਉਹਨਾਂ ਦੇ ਵਿਚਕਾਰ ਪੇਟੈਂਟ ਦਾ, ਠੀਕ ਆ, ਬਾਸਮਤੀ ਰਾਈਸ ਦੇ ਪੇਟੈਂਟ ਦਾ ਝਗੜਾ ਹੋਇਆ ਸੀ 1997 ਦੇ ਵਿੱਚ, ਠੀਕ ਆ। ਤਾਂ ਇਹਦਾ ਕਿਆ ਰਿਜ਼ਲਟ ਆਇਆ ਸੀ? ਤਾਂ ਜਿਹੜੇ ਕੁਝ ਪੇਟੈਂਟ ਕਲੇਮ ਕੀਤੇ ਗਏ ਸੀ, ਮਤਲਬ ਰਾਈਸ ਟੈਕ ਨੇ ਜਿਹੜਾ ਪ੍ਰੋਟੈਸਟ ਕੀਤਾ ਸੀ ਨਾ, ਉਹ ਵਿਡਰਾਲ ਕਰ ਲਏ ਗਏ ਸੀ, ਮਤਲਬ ਕਿ ਉਹਨਾਂ ਤੋਂ ਖੋਹ ਲਏ ਗਏ ਸੀ ਪੇਟੈਂਟ ਜਿਹੜੇ ਉਹ ਕਲੇਮ ਕਰ ਰਹੇ ਸੀ। ਉਸ ਤੋਂ ਅਗਲਾ ਪ੍ਰਸ਼ਨ, ਵਿਚ ਐਂਸ਼ੀਅੰਟ, ਇਹ ਵੀ ਪ੍ਰਸ਼ਨ ਆ ਸਕਦਾ ਨਾ, ਹਿਸਟੋਰੀਕਲ ਸਾਰੇ ਪ੍ਰਸ਼ਨ ਉਹ ਬਣਾ ਬਣਾ ਕੇ ਪਾ ਸਕਦੇ ਆ, ਤਾਂ ਕਰਕੇ ਆਪਣੇ ਹਿਸਟੋਰੀਕਲ ਤੇ ਕਰੰਟ ਪ੍ਰਸ਼ਨ ਸਾਰੇ ਚੱਕ ਲਏ ਜੋ ਇਸ ਮੁੱਦੇ ਨਾਲ ਸੰਬੰਧਿਤ ਆ। ਅੱਗੇ ਕਹਿੰਦੇ ਕਿਹੜੇ ਐਂਸ਼ੀਅੰਟ ਇੰਡੀਅਨ ਟੈਕਸਟ ਦੇ ਵਿੱਚ ਮੈਂਸ਼ਨ ਆ ਬਾਸਮਤੀ ਰਾਈਸ? ਮਹਾਭਾਰਤ ਦੇ ਵਿੱਚ ਵੀ ਇਸ ਬਾਰੇ ਵਰਣਨ ਕੀਤਾ ਹੋਇਆ ਹੈ ਬਾਸਮਤੀ ਰਾਈਸ ਬਾਰੇ। ਤੇ ਉਸ ਤੋਂ ਬਾਅਦ ਮਹਾਭਾਰਤ ਦੇ ਕਿਸ ਸੈਕਸ਼ਨ ਦੇ ਵਿੱਚ ਇਹ ਬਾਸਮਤੀ ਰਾਈਸ ਬਾਰੇ ਵਰਣਨ? ਬਿਰਾਟਾ ਪਰਵ, ਠੀਕ ਆ, ਬਿਰਾਟਾ ਪਰਵ ਇਸ ਸੈਕਸ਼ਨ ਦੇ ਵਿੱਚ ਮਤਲਬ ਕਿ ਮਹਾਭਾਰਤ ਦੇ ਬਾਸਮਤੀ ਰਾਈਸ ਬਾਰੇ ਵਰਣਨ ਕੀਤਾ ਹੋਇਆ ਹੈ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ, ਬਾਸਮਤੀ ਰਾਈਸ ਐਂਸ਼ੀਅੰਟ ਇੰਡੀਆ ਦੀ ਸਕ੍ਰਿਪਚਰ ਦੇ ਵਿੱਚ ਉਹਦੀ ਕਿਹੜੀ ਕਰੈਕਟਰਿਸਟਿਕ ਮੌਜੂਦ ਆ, ਠੀਕ ਆ, ਕਿਹੜੀ ਖਾਸੀਅਤ ਮੌਜੂਦ ਆ? ਉਹਦੀ ਐਰੋਮੈਟਿਕ ਨੇਚਰ ਕਰਕੇ, ਉਸ ਦੀ ਐਰੋਮੈਟਿਕ ਖੁਸ਼ਬੂ ਵਾਲੀ ਨੇਚਰ ਹੈ ਜਿਹੜੀ ਕੁਦਰਤੀ ਤੌਰ 'ਤੇ ਖੁਸ਼ਬੂ, ਹੈ ਨਾ, ਉਸ ਨਾਲ ਜਾਣਿਆ ਜਾਂਦਾ ਉਸ ਨੂੰ ਐਂਸ਼ੀਅੰਟ ਇੰਡੀਆ ਦੇ ਸਕ੍ਰਿਪਚਰਸ ਦੇ ਵਿੱਚ ਬਾਸਮਤੀ ਰਾਈਸ ਨੂੰ, ਠੀਕ ਆ। ਆਪਸ਼ਨ ਬੀ ਆਨਸਰ ਇਸ ਦਾ। ਉਸ ਤੋਂ ਅਗਲਾ ਪ੍ਰਸ਼ਨ, ਕਹਿੰਦੇ ਐਂਸ਼ੀਅੰਟ ਟੈਕਸਟ ਜਿਹੜਾ ਇਨਡਾਇਰੈਕਟਲੀ ਰੈਫਰ ਕਰਦਾ ਬਾਸਮਤੀ ਨੂੰ ਬਾਈ ਐਰੋਮੈਟਿਕ ਰਾਈਸ ਵਰਾਇਟੀਜ਼। ਇਹਨਾਂ ਸਾਰਿਆਂ ਟੈਕਸਟਸ ਦੇ ਵਿੱਚ ਇਹਦੀ ਐਰੋਮੈਟਿਕ ਨੇਚਰ ਕਰਕੇ, ਐਰੋਮੈਟਿਕ ਰਾਈਸ ਵਰਾਇਟੀ ਕਰਕੇ, ਖੁਸ਼ਬੂ ਵਾਲੀ ਚਾਵਲ ਦੀ ਵਰਾਇਟੀ ਕਰਕੇ ਵੇਦਾਸ ਦੇ ਵਿੱਚ ਵੀ ਇਸ ਨੂੰ ਮਤਲਬ ਕਿ ਇਨਡਾਇਰੈਕਟਲੀ ਤੌਰ 'ਤੇ ਰੈਫਰ ਕੀਤਾ ਗਿਆ, ਪੁਰਾਣਸ ਦੇ ਵਿੱਚ ਵੀ, ਰਮਾਇਣਾਂ ਦੇ ਵਿੱਚ ਵੀ, ਠੀਕ ਆ, ਸਾਰਿਆਂ ਦੇ ਵਿੱਚ, ਹੈ ਨਾ। ਤਾਂ ਉਹ ਤੋਂ ਬਾਅਦ ਕਿਹੜੇ ਸੰਸਕ੍ਰਿਤੀ ਹੋਲੀ ਬੁੱਕ ਜਾਂ ਸੰਸਕ੍ਰਿਤੀ ਟੈਕਸਟ ਦੇ ਵਿੱਚ ਇਹ ਮੈਂਸ਼ਨ ਕੀਤਾ ਹੋਇਆ ਹੈ ਚਾਵਲ ਨੂੰ ਬਾਸਮਤੀ ਨਾਲ, ਠੀਕ ਆ, ਤਾਂ ਅਰਥ ਸ਼ਾਸਤਰਾਂ ਦੇ ਵਿੱਚ, ਠੀਕ ਆ, ਆਪਸ਼ਨ ਏ, ਅਰਥ ਸ਼ਾਸਤਰ ਦੇ ਵਿੱਚ। ਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਕਹਿੰਦੇ ਕਿਹੜਾ ਮਤਲਬ which of the following does not directly relate to the historical mention of basmati in Indian scriptures? ਕਿ ਇਹਨਾਂ ਵਿੱਚੋਂ ਕਿਹੜਾ ਭਾਰਤੀ ਸਕ੍ਰਿਪਚਰਸ ਦੇ ਵਿੱਚ ਬਾਸਮਤੀ ਬਾਰੇ ਡਾਇਰੈਕਟਲੀ ਰਿਲੇਟ ਨਹੀਂ ਕਰਦਾ? ਮਤਲਬ ਇਹਦੇ ਵਿੱਚ ਆਨਸਰ ਆ ਗਿਆ, ਮਤਲਬ ਕਿ ਪੰਜਾਬ ਦੇ ਵਿੱਚ ਗਰੋ ਕੀਤੇ ਜਾਂਦੇ ਸੀ, ਪੰਜਾਬ ਦੇ ਵਿੱਚ ਉਗਾਏ ਜਾਂਦੇ ਸੀ ਬਾਸਮਤੀ ਰਾਈਸ, ਇਹ ਰਿਲੇਟ ਨਹੀਂ ਕਰਦਾ, ਇਹ ਗਲਤ ਆ। ਬਾਕੀ ਸਾਰੇ ਸਹੀ ਆ ਕਿ ਇਹਨੂੰ ਡਿਵਾਈਨ ਆਫਰਿੰਗ ਦੇ ਵਿੱਚ ਵੀ, ਹੈ ਨਾ, ਵਰਤਿਆ ਜਾਂਦਾ ਸੀ, ਮਤਲਬ ਕਿ ਪੂਜਾ ਦੇ ਦੌਰਾਨ, ਹੈ ਨਾ। ਉਸ ਤੋਂ ਬਾਅਦ ਆਯੁਰਵੈਦਿਕ ਮੈਡੀਸਨਸ ਦੇ ਵਿੱਚ ਵਰਤਿਆ ਜਾਂਦਾ ਸੀ। ਸਿੰਬਲ ਆਫ ਪ੍ਰੋਸਪੈਰਿਟੀ, ਖੁਸ਼ਹਾਲੀ ਦਾ ਸਿੰਬਲ ਵੀ ਇਹਨੂੰ ਸਿੰਬਲ ਤੌਰ 'ਤੇ ਮਤਲਬ ਕਿ ਕਿਹਾ ਗਿਆ। ਤਾਂ ਕਰਕੇ ਨਾ ਇਹ ਸਾਰੇ ਕੁਝ ਸ਼ੋਅ ਕਰ ਰਿਹਾ ਵੀ ਇਸ ਦੀ ਹਿਸਟੋਰੀਕਲ ਮਹੱਤਤਾ ਬਾਸਮਤੀ ਰਾਈਸ ਦੀ। ਪੰਜਾਬ ਦੇ ਵਿੱਚ ਗਰੋ ਕੀਤਾ ਜਾਂਦਾ, ਇਹ ਇਹਦੀ ਹਿਸਟੋਰੀਕਲ ਕੋਈ ਉਹ ਨਹੀਂ ਬਣਦਾ ਵੀ ਹਿਸਟੋਰੀਕਲ ਪੁਆਇੰਟ ਨਹੀਂ ਬਣਦਾ ਵੀ ਪੰਜਾਬ ਦੇ ਵਿੱਚ ਇਹ ਗਰੋ ਕੀਤਾ ਜਾਂਦਾ ਸੀ। ਉਸ ਤੋਂ ਅੱਗੇ ਆ ਗਿਆ, ਕਹਿੰਦੇ basmati in ancient India text about its cultural significance, ਕਿ ਇਹਦੇ ਵਿੱਚੋਂ ਐਂਸ਼ੀਅੰਟ ਇੰਡੀਆ ਟੈਕਸਟ ਦੇ ਵਿੱਚ ਜਿਹੜੇ ਭਾਰਤੀ ਆਪਣੇ ਟੈਕਸਟ ਆ, ਹੈ ਨਾ, ਪੁਰਾਤਨ ਟੈਕਸਟ, ਪੁਰਾਤਨ ਹੋਲੀ ਬੁੱਕਸ, ਕਿਤਾਬਾਂ, ਹੈ ਨਾ, ਇਸ ਦੇ ਵਿੱਚ ਇਸ ਨੂੰ ਸੱਭਿਅਤ ਤੌਰ 'ਤੇ ਮਹੱਤਤਾ ਕਿਵੇਂ ਮਿਲੀ ਹੋਈ ਹੈ ਬਾਸਮਤੀ ਨੂੰ? ਕਿ ਇਹ ਕਿਉਂਕਿ ਆਪਾਂ ਇਸ ਨੂੰ ਰਿਚੁਅਲਸ, ਰੀਤੀ ਰਿਵਾਜ਼ਾਂ ਦੇ ਵਿੱਚ ਵਰਤਦੇ ਸੀ, ਠੀਕ ਆ, ਤਾਂ ਕਰਕੇ ਇਹਨੂੰ ਮਹੱਤਤਾ ਮਿਲੀ ਹੋਈ ਆ। ਕਿਆ ਕਹਿੰਦੇ, ਅਗਲਾ ਪ੍ਰਸ਼ਨ ਆ ਗਿਆ, ਕਿਆ ਯਜੁਰਵੇਦਾ ਦਾ ਹੁਣ ਵੀ ਪ੍ਰੂਫ ਦਿਖਾਇਆ ਗਿਆ ਉੱਥੇ। ਯਜੁਰਵੇਦਾ ਦੇ ਵਿੱਚ ਕਹਿੰਦੇ ਡਾਇਰੈਕਟਲੀ ਮੈਂਸ਼ਨ ਆ ਬਾਸਮਤੀ ਬਾਰੇ? ਨੋ, ਯਜੁਰਵੇਦਾ ਦੇ ਵਿੱਚ ਡਾਇਰੈਕਟਲੀ ਬਾਸਮਤੀ ਕਿਤੇ ਨਹੀਂ ਮੈਂਸ਼ਨ, ਬਟ ਇਹ ਡਿਸਕ੍ਰਾਈਬ ਕੀਤਾ ਹੋਇਆ ਕਿ ਐਰੋਮੈਟਿਕ ਰਾਈਸ, ਐਰੋਮੈਟਿਕ ਖੁਸ਼ਬੂ ਵਾਲੇ ਰਾਈਸ। ਬਾਸਮਤੀ ਦੇ ਵਿੱਚੋਂ ਤੁਹਾਨੂੰ ਪਤਾ ਬਹੁਤ ਸਾਰੀ ਖੁਸ਼ਬੂ ਆਉਂਦੀ ਆ, ਠੀਕ ਆ, ਐਰੋਮੈਟਿਕ ਰਾਈਸ ਬਾਰੇ ਵਰਣਨ। ਤੇ ਉਸ ਤੋਂ ਬਾਅਦ ਅੱਗੇ ਕਹਿੰਦੇ ਕਿਹੜੇ ਕਿਸਮ ਦੇ ਚਾਵਲ ਆ ਜਿਹੜੇ ਯਜੁਰਵੇਦਾ ਦੇ ਵਿੱਚ ਰੈਫਰ ਕੀਤੇ ਗਏ ਆ ਕਿ ਰਿਚੁਅਲਸ ਦੇ ਵਿੱਚ, ਹੈ ਨਾ, ਵਰਤਦੇ ਸੀ, ਹੈ ਨਾ, ਤਾਂ ਕਿਸੇ ਨੂੰ, ਹੈ ਨਾ, ਦਿੰਦੇ ਸੀ, ਦਾਨ ਕਰਦੇ ਸੀ, ਹੈ ਨਾ, ਇੱਕਣ ਵਰਤਦੇ ਸੀ। ਤਾਂ ਐਰੋਮੈਟਿਕ ਲੌਂਗ ਗ੍ਰੇਨ ਰਾਈਸ, ਤੁਹਾਨੂੰ ਉਹੀ ਦੱਸਿਆ ਵੀ ਸੁਗੰਧਿਤ ਵਾਲੇ ਜਿਹੜੇ ਲੰਬੇ ਚਾਵਲ, ਉਹਨਾਂ ਨੂੰ ਮਤਲਬ ਕਿ ਯਜੁਰਵੇਦਾ ਦੇ ਵਿੱਚ ਕਿਸੇ ਨੂੰ ਆਪਾਂ ਆਫਰ ਕਰਦੇ ਸੀ, ਕਿਸੇ ਨੂੰ ਦਿੰਦੇ ਸੀ ਦਾਨ ਦੇ ਵਿੱਚ, ਹੈ ਨਾ, ਤਾਂ ਕਰਕੇ ਇਸ ਨੂੰ ਰਿਲੇਟ ਕੀਤਾ ਗਿਆ ਯਜੁਰਵੇਦਾ ਦੇ ਵਿੱਚ ਬਾਸਮਤੀ ਰਾਈਸ ਨੂੰ। ਸਿੱਧਾ ਬਾਸਮਤੀ ਨਾਮ ਨਹੀਂ ਹੈਗਾ, ਜਾਣੀ ਕਿ ਉਹਨਾਂ ਦੀ ਪਹਿਚਾਣ ਦੱਸੀ ਗਈ ਹੈ ਸੁਗੰਧਿਤ ਲੰਬੇ ਲੰਬੇ ਚਾਵਲ, ਠੀਕ ਆ। ਉਸ ਤੋਂ ਅੱਗੇ ਯਜੁਰਵੇਦਾ ਦੇ ਵਿੱਚ ਬਾਸਮਤੀ ਨੂੰ ਕਿਸ ਨਾਮ ਨਾਲ ਇੰਟਰਪ੍ਰੈਟ ਕੀਤਾ ਗਿਆ? ਬਰੀਹੀ ਨਾਲ, ਠੀਕ ਆ। ਕਿਸ ਨਾਲ? ਵਰੀਹੀ, ਠੀਕ ਹੈ, ਯਾਦ ਰੱਖਣਾ, ਇਹ ਵੀ ਪ੍ਰਸ਼ਨ ਆ ਸਕਦਾ। ਯਜੁਰਵੇਦਾ ਕਿੰਨੇ ਭਾਗਾਂ ਦੇ ਵਿੱਚ, ਕਿੰਨੇ ਵਰਜਨਸ ਦੇ ਵਿੱਚ ਆਇਆ ਗਿਆ? ਯਜੁਰਵੇਦਾ ਮੇਨ ਦੋ ਵਰਜਨਸ 'ਚ ਆ, ਇੱਕ ਸ਼ੁਕਲਾ ਯਜੁਰਵੇਦਾ, ਇੱਕ ਕ੍ਰਿਸ਼ਨ ਯਜੁਰਵੇਦਾ, ਠੀਕ ਆ। ਉਸ ਤੋਂ ਅੱਗੇ ਆ ਗਿਆ, ਕਹਿੰਦੇ what does the mention of rice in the Yajurveda signify about its cultural importance and ancient? ਇਹ ਤਾਂ ਤੁਹਾਨੂੰ ਪਹਿਲਾਂ ਹੀ ਪ੍ਰਸ਼ਨ ਕਰਾਤਾ ਕਿ ਇਸ ਨੂੰ ਰਿਚੁਅਲਸ ਦੇ ਵਿੱਚ, ਹਨਾ, ਜਾਂ ਕਿਸੇ ਨੂੰ ਦਾਨ ਦੇਣ ਦੇ ਵਿੱਚ ਮਤਲਬ ਕਿ ਚਾਵਲਾਂ ਨੂੰ ਵਰਤਦੇ ਸੀ, ਤਾਂ ਕਰਕੇ ਇਹਦੀ ਇਹ ਮਹੱਤਤਾ ਯਜੁਰਵੇਦਾ ਦੇ ਵਿੱਚ ਇਹਨੂੰ ਦਿਖਾਇਆ ਗਿਆ ਕਿ ਉਸ ਟਾਈਮ ਸਾਡੇ ਕੋਲ ਇੱਦਾਂ ਦੇ ਚਾਵਲ ਹੈਗੇ ਸੀ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ ਸੁਗੰਧੀ। ਇੱਕ ਸੁਗੰਧੀ ਟਰਮ ਆ ਯਜੁਰਵੇਦਾ ਦੇ ਵਿੱਚ, ਉਹ ਕਿਸ ਨਾਲ ਰਿਲੇਟ ਕਰਦੀ ਆ? ਉਹ ਸੁਗੰਧੀ ਚਾਵਲ ਕਿਸ ਨਾਲ ਰਿਲੇਟ ਕਰਦੇ ਆ? ਅਰੋਮਾ ਦੇ ਨਾਲ। ਅਰੋਮਾ ਦੇ ਨਾਲ, ਜਿਹੜੇ ਸੁਗੰਧੀ ਚਾਵਲ ਅਰੋਮਾ ਦੇ ਨਾਲ ਰਿਲੇਟ ਕਰਦੇ ਆ, ਇਹਨਾਂ ਨੂੰ ਹੀ ਬਾਸਮਤੀ ਨਾਲ ਮਿਲਾਇਆ ਗਿਆ ਕਿ ਇਹੀ ਆਪਣੇ ਬਾਸਮਤੀ ਚਾਵਲ ਜਿਹੜੇ ਉਦੋਂ ਤੋਂ ਪੈਦਾ ਹੋ ਰਹੇ ਆ। ਉਸ ਤੋਂ ਅਗਲਾ ਪ੍ਰਸ਼ਨ, ਕੀ ਬਾਸਮਤੀ ਚਾਵਲਾਂ ਜਿਹੜੇ ਯਜੁਰਵੇਦਾ 'ਚ ਮੈਂਸ਼ਨ ਕੀਤੇ ਹੋਏ, ਇਹ ਆਪਣੀ ਓਰੀਜਨ ਸ਼ੋਅ ਕਰ ਰਹੇ ਆ, ਸੁਜੈਸਟ ਕਰ ਰਹੇ ਆ, ਜਿਹੜੇ ਬਾਸਮਤੀ ਰਾਈਸ ਯਜੁਰਵੇਦਾ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ, ਠੀਕ ਆ। ਇਸ ਤੋਂ ਹੀ ਪਤਾ ਲੱਗਦਾ ਹੈ, ਕਹਿੰਦੇ ਜੇ ਮਤਲਬ ਕਿ ਬਾਸਮਤੀ ਰਾਈਸ ਯਜੁਰਵੇਦਾ ਦੇ ਵਿੱਚ ਮੈਂਸ਼ਨ ਆ, ਕਿਆ ਇਸ ਤੋਂ ਓਰੀਜਨ ਪਤਾ ਲੱਗਦੀ ਆ? ਹਾਂ, ਇਸ ਤੋਂ ਹੀ ਪਤਾ ਲੱਗਦੀ ਆ। It has ancient roots in Indian culture. ਇਸ ਤੋਂ ਇਹ ਪਤਾ ਲੱਗਦਾ ਕਿ ਆਪਣੇ ਮਤਲਬ ਕਿ ਇੱਕ ਭਾਰਤੀ ਕਲਚਰ ਦੇ ਵਿੱਚ ਇਸ ਦੀ ਮੇਨ ਜੜ੍ਹਾਂ ਭਾਰਤੀ ਕਲਚਰ ਦੇ ਵਿੱਚੋਂ ਹੀ, ਮਤਲਬ ਕਿ ਪੁਰਾਣੀ ਹੈ, ਭਾਰਤੀ ਕਲਚਰ ਚੋਂ ਨਿਕਲਿਆ ਹੋਇਆ ਇਹ ਆਪਣਾ ਬਾਸਮਤੀ ਰਾਈਸ ਆ, ਠੀਕ ਆ। ਆਪਣੇ ਭਾਰਤ ਦੀ ਰੀਜਨ ਨਾਲ, ਭਾਰਤ ਦੇ ਖੇਤਰ ਨਾਲ ਹੀ ਜੁੜਿਆ ਹੋਇਆ ਹੈ ਬਾਸਮਤੀ ਚਾਵਲ, ਅਤੇ ਪਾਕਿਸਤਾਨ ਦਾ ਇਸ ਦੇ ਉੱਤੇ ਕੋਈ ਅਧਿਕਾਰ ਨਹੀਂ ਹੈਗਾ। ਅਤੇ ਬਾਕੀ ਦੇਖਦੇ ਹਾਂ ਜੋ ਵੀ ਯੂਰਪੀਅਨ ਯੂਨੀਅਨ ਨੂੰ ਫੈਸਲਾ ਦੇਗਾ ਯੂਰਪੀਅਨ ਕੋਰਟ, ਹੈ ਨਾ, ਅਤੇ ਭਾਰਤ ਨੂੰ, ਹੈ ਨਾ, ਜੋ ਵੀ ਇਸ ਦਾ ਰਿਜ਼ਲਟ ਆਏਗਾ, ਯੂਰਪੀਅਨ ਯੂਨੀਅਨ ਆਪਣਾ ਪੱਖ ਰੱਖੇਗਾ ਅਤੇ ਭਾਰਤ ਆਪਣਾ ਪੱਖ ਰੱਖੇਗਾ। ਦੇਖਦੇ ਹਾਂ ਅੱਗੇ ਕੀ ਫੈਸਲਾ ਆਉਂਦਾ। ਅਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ ਹੈ। ਤੁਹਾਨੂੰ ਪੰਜਾਬੀ ਦੇ ਵਿੱਚ ਵੀ ਇਸ ਦਾ ਵਰਜਨ ਮਿਲ ਜਾਏਗਾ, ਠੀਕ ਹੈ। ਜੋ ਥਿਓਰੈਟੀਕਲ ਤੁਹਾਨੂੰ ਪੜ੍ਹਾਇਆ, ਇਹ ਤੁਹਾਨੂੰ PDF ਆ Nokri Guru ਐਪ ਦੇ ਵਿੱਚ ਮਿਲ ਜਾਣਗੀਆਂ। ਅਤੇ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਬੱਚਿਆਂ ਨੂੰ ਆਪਣੇ ਨਾਲ ਜੋੜੋ। ਤਾਂ ਆਪਾਂ ਰੋਜ਼ਾਨਾ ਇੱਦਾਂ ਦੇ ਮੇਨ ਕੰਟੈਂਟ ਦੇ ਕਰੰਟ ਅਫੇਅਰ ਦੇ ਲੈ ਕੇ ਆਵਾਂਗੇ, ਥਿਊਰੀ ਪਲੱਸ ਕਰੰਟ ਅਫੇਅਰ ਦੇ MCQ। ਅਤੇ 9888743699 ਨੰਬਰ ਆ, ਉਸ ਨੰਬਰ ਦੇ ਉੱਤੇ ਜੁੜ ਜਾਓ ਜੇ ਤੁਹਾਨੂੰ ਕੋਈ ਕੁਐਰੀ, ਮਤਲਬ ਕਿ ਕੁਐਰੀ ਹੈ ਤੁਹਾਡੀ ਕੋਈ। ਅਤੇ ਟੈਲੀਗ੍ਰਾਮ ਚੈਨਲ ਆਪਣਾ Nokri Guru, ਉਸ ਦੇ ਉੱਤੇ ਤੁਸੀਂ ਜੁਆਇਨ ਕਰ ਸਕਦੇ ਹੋ, ਉਸ ਦੇ ਉੱਤੇ ਵੀ ਤੁਹਾਨੂੰ ਆਪਾਂ ਅਪਡੇਟ ਕਰਦੇ ਰਹਿੰਦੇ ਹਾਂ। ਧੰਨਵਾਦ।